प्लीज स्टैंड बाय। हां। ਕੁਛ ਨਹੀਂ ਆ। ਕੁਛ ਨਹੀਂ ਆ। ਕੀ ਹੋਇਆ? ਕੁਛ ਨਹੀਂ ਆ। ਆਇਆ ਆ ਜੋ ਕਿਸ ਮੈਨੂੰ ਜੋ ਪਤਾ ਲੱਗਦਾ ਏ। ਆਇਆ ਆ। ਆਇਆ ਆ। ਆ ਮੈਂ ਜੋ ਮੈਨੂੰ ਨਹੀਂ ਸੀ ਜਿਹੜੀ ਗੱਲ ਦਾ ਪਤਾ ਜਿਹੜੀ ਮੈਂ ਗੱਲ ਮੈਨੂੰ ਪਤਾ ਲੱਗਦਾ ਸੀ ਪਹਿਲਾਂ ਹੀ। ਕਿਆ ਹੋ ਗਿਆ ਹੌਲੀ ਬੋਲ ਮੈਨਾ ਨਹੀਂ ਮੈਂ ਮੈਂ ਕਿਸੇ ਨਾਲ ਹੌਲੀ ਬੋਲਣ ਦੀ ਗੱਲ ਨਹੀਂ ਹੈ ਮੈਨੂੰ ਕੋਈ ਗੱਲ ਨਹੀਂ ਹੈ ਠੀਕ ਹੈ ਕੀ ਕਰਨਾ ਹੈ ਤੀ ਹੈ ਕੀ ਕਰਨਾ ਕਰਨਾ ਕੀ ਹੈ ਹੂੰ ਹੂੰ ਕਰਨਾ ਕੁਝ ਨਹੀਂ ਹੈ ਇਹ ਦੁਨੀਆ ਤੇ ਕਾਹਨ ਹੋ ਗਿਆ ਖਤਮ ਹੋ ਗਿਆ ਸਾਰਾ ਕੁਝ ਖਤਮ ਹੋ ਗਿਆ ਸਾਰਾ ਕੁਝ ਖਤਮ ਹੋ ਗਿਆ ਲੱਕੀ ਲੱਕੀ ਹੈ ਤਾਂ ਮੈਨਾ ਹੌਲੀ ਬੋਲ ਲੱਕੀ ਹਾਂਜੀ ਦੇਖ ਲੈ ਸਾਰਾ ਕੁਝ ਖਤਮ ਕਰਤਾ ਤੈ ਮਾਂ ਪੇੜੋਂ ਰਾਤੀ ਭੇਜੀ ਬੱਲੇ ਬੱਲੇ ਨਹੀਂ ਨਹੀਂ ਖਤਮ ਕਰਤਾ ਕਿ ਨਹੀਂ ਸਾਰਾ ਨਹੀਂ ਆ ਮੇਰੀ ਦੁਨੀਆ ਖਤਮ ਹੋ ਗਈ ਅੱਜ ਅੱਜ ਮੇਰੀ ਦੁਨੀਆ ਖਤਮ ਹੋ ਗਈ ਹੈ ਦੁਨੀਆ ਦਿਖਾਵਾ ਕਿੱਥੇ ਖਤਮ ਹੁੰਦੀ ਹਾਂ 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 ਦੱਸ ਚੱਲ ਆ ਜਾ ਦਿਖਾ ਦਿਖਾ ਸਾਨੇ ਚਲਾ ਮੇਰਾ ਨਹੀਂ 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 ਤੂੰ ਮੈਨੂੰ ਮਾਰਨਾ ਉਹ ਮਾਰਨ ਨਹੀਂ ਲੱਗਾ ਨਹੀਂ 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 ਤੂੰ ਮੈਨੂੰ ਮਾਰਨਾ ਨਹੀਂ ਨਹੀਂ ਤੂੰ ਮਾਰ ਨਹੀਂ ਹੋ ਜਾਊਗੀ ਮੈਂ ਤੁਹਾਨੂੰ ਦਿਖਾਉਣਾ ਤੁਹਾਡੀ ਪਲੀ ਆਪਾਂ ਦੁਨੀਆ ਕਿੱਥੇ ਵਸਦੀ ਮੈਂ ਦਿਖਾਉਣਾ ਮੈਂ ਇੱਕ ਵੀਡੀਓ ਬਣਾਵਾ ਲਿਆ ਹਾਂ ਵੀਡੀਓ ਬਣਾ ਰਿਹਾ ਮੈਂ ਮੈਂ ਦੱਸ ਕੇ ਆਇਆ ਸਾਰਿਆਂ ਨੂੰ ਉਧਰ ਪਤਾ ਸੱਲ ਮੈਂ ਸਾਰਿਆਂ ਤਤਾ ਸਾਰਿਆਂ ਨੂੰ ਜਿੱਥੇ ਮੈਂ ਜਾ ਰਿਹਾ ਠੀਕ ਹੈ ਕਿੰਨਾ ਦੱਸ ਕੇ ਹਾਂ ਜੋ ਵੀ ਕੁਝ ਹੈ ਕਮਰਾ ਉਠਿਆ ਕਿਉਂ ਆ ਇਹ ਏਦਾਂ ਕਰਨਾ ਸੀ ਹੈ ਏਦਾਂ ਕਰਨਾ ਹੀ ਨਾ ਏਦਾਂ ਕਰਨਾ ਸੀ ਕਿਉਂ ਆ